ਸਰਕਾਰ ਨੇ ਹੜਤਾਲ ਕਰਨ ਵਾਲੇ ਮੁਲਾਜ਼ਮਾਂ ਦੇ ਉੱਤੇ ਕੰਮ ਨਹੀਂ ਤਨਖਾਹ ਨਹੀਂ ਦਾ ਸਖਤ ਸਿਧਾਂਤ ਲਾਗੂ ਕਰਨ ਦਾ ਹੁਕਮ ਜਾਰੀ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਸਰਕਾਰ ਨੇ ਹੜਤਾਲ ਕਰਨ ਵਾਲੇ ਮੁਲਾਜ਼ਮਾਂ ਦੀ ਬ੍ਰੇਕ ਇਨ ਸਰਵਿਸ ਕਰਨ ਦਾ ਵੀ ਫਰਮਾਨ ਜਿਹੜਾ ਜਾਰੀ ਕਰ ਦਿੱਤਾ ਹੈ। ਠੇਕਾ, ਵਰਕ ਚਾਰਜ ਤੇ ਡੇਲੀ ਵੇਜ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕਰਨ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਬਰਖਾਸਤ ਕਰਨ ਦਾ ਸਖਤ ਫੈਸਲਾ ਜਿਹੜਾ ਲਿਆ ਗਿਆ। ਇਸੇ ਖਬਰ ਤੇ ਅਸੀਂ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਸਰਕਾਰ ਹੁਣ ਹੜਤਾਲੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਪ੍ਰਤੀ ਸਖਤ ਹੋ ਗਈ ਹੈ, ਐਕਸ਼ਨ ਕੀ ਹੋ ਰਿਹਾ ਸਰਕਾਰ ਦੇ ਵੱਲੋਂ ਇਹਨਾਂ ਮੁਲਾਜ਼ਮਾਂ ਦੇ ਉੱਤੇ?
ਦੇਖੋ, ਪੰਜਾਬ ਸਰਕਾਰ ਨੇ ਬੜਾ ਇੱਕ ਸਖਤ ਕਦਮ ਚੱਕਿਆ, ਖਾਸ ਕਰਕੇ Punjab State Power Corporation Limited ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਪਿਛਲੇ ਸਮੇਂ ਤੋਂ ਵੱਡਾ ਸੰਘਰਸ਼ ਵਿੱਢਿਆ ਔਰ ਉਸ ਸੰਘਰਸ਼ ਨੂੰ ਮੁੱਖ ਰੱਖਦਿਆਂ Punjab State Power Corporation Limited ਵੱਲੋਂ ਬਹੁਤ ਵੱਡਾ ਇੱਕ ਫੈਸਲਾ ਲਿਆ ਵੀ ਜਿਹੜੇ ਹੜਤਾਲੀ ਮੁਲਾਜ਼ਮ ਨੇ ਉਹਨਾਂ ਵਿਰੁੱਧ ਕੀ ਸਖਤ ਐਕਸ਼ਨ ਲਿਆ ਜਾਊਗਾ।
ਹੂੰ ਜੀ
ਦਰਅਸਲ P S E B Employees Joint Forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਪਿਛਲੇ ਸਮੇਂ ਤੋਂ ਸੰਘਰਸ਼ ਛੇੜਿਆ, ਜਿਹਦੇ ਚ ਪਹਿਲੇ ਪੜਾਅ 'ਚ ਤੀਹ ਸਤੰਬਰ ਤੱਕ ਬਿਜਲੀ ਕਾਮਿਆਂ ਨੇ ਵਰਕ ਟੂ ਰੂਲ ਤਹਿਤ ਕੰਮ ਕਰਨ ਦਾ ਜਿਹੜਾ ਫੈਸਲਾ ਕੀਤਾ, ਜਿਹਦੇ ਤਹਿਤ ਉਹ ਵਰਕ ਜਿਹੜਾ ਹੈ ਦਫ਼ਤਰੀ ਕੰਮ ਆ ਉਹ ਕੇਵਲ ਨਿਯਮਾਂ ਮੁਤਾਬਕ ਹੀ ਕਰ ਰਹੇ ਨੇ।
ਜੀ।
ਔਰ ਇਸ ਤੋਂ ਬਾਅਦ ਮੁਲਾਜ਼ਮਾਂ ਨੇ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਸਮੂਹਕ ਛੁੱਟੀ ਲੈ ਕੇ ਤੇ ਬਿਜਲੀ ਬੋਰਡ ਦੇ ਦਫ਼ਤਰਾਂ ਮੂਹਰੇ ਪ੍ਰਦਰਸ਼ਨ ਕਰਨ ਦਾ ਜਿਹੜਾ ਐਲਾਨ ਕੀਤਾ ਹੈ। ਸਮੂਹਕ ਤੌਰ ਤੇ ਛੁੱਟੀ ਲੈਣ ਦਾ ਅਰਥ ਇਹ ਹੈ ਵੀ ਜਦੋਂ ਸਾਰੇ ਬਿਜਲੀ ਮੁਲਾਜ਼ਮ ਸਮੂਹਕ ਤੌਰ ਤੇ ਛੁੱਟੀ ਲੈ ਲੈਣਗੇ ਤੇ ਫਿਰ ਬਿਜਲੀ ਵਿਭਾਗ ਦਾ ਕੰਮ ਠੱਪ ਹੋ ਜਾਊਗਾ, ਤੇ ਜੇ ਕੋਈ ਕਿਸੇ ਤਰ੍ਹਾਂ ਦਾ ਫਾਲਟ ਪੈ ਗਿਆ, ਬਿਜਲੀ ਵਿੱਚ ਸਪਲਾਈ 'ਚ ਨੁਕਸ ਆ ਗਿਆ, ਤੇ ਉਹ ਐਜ it is ਰਹੇਗਾ। ਬੜਾ ਸੈਂਸਿਟਿਵ ਮੁੱਦਾ ਹੈ।
ਹੂੰ
ਸੋ ਇਹਨਾਂ ਹੜਤਾਲ ਦੇ ਜਿਹੜੇ ਨੁਕਤੇ ਸੀ ਮੁਲਾਜ਼ਮਾਂ ਦੇ, ਉਹਨੂੰ ਲੈ ਕੇ ਹੁਣ Punjab State Power Corporation Limited ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਜਿਹੜਾ ਅਧਿਕਾਰੀ ਕਰਮਚਾਰੀ ਹੜਤਾਲ ਕਰੇਗਾ, ਘਿਰਾਓ ਕਰੇਗਾ, ਸਮੂਹਕ ਛੁੱਟੀ ਲਏਗਾ, ਰੈਲੀ ਕਰੇਗਾ, ਉਸ ਸਮੇਂ ਦੌਰਾਨ ਡਿਊਟੀ ਤੇ ਹਾਜ਼ਰ ਨਹੀਂ ਰਹਿੰਦਾ, ਜਿਹੜਾ ਡਿਊਟੀ ਤੇ ਹਾਜ਼ਰ ਨਹੀਂ ਰਹੂਗਾ ਇਹ ਕਰਨ ਵੇਲੇ ਉਸ ਦੀ ਗੈਰ ਹਾਜ਼ਰੀ ਲਾਈ ਜਾਊਗੀ ਔਰ ਕੰਮ ਨਹੀਂ ਤਨਖਾਹ ਨਹੀਂ ਦੇ ਸਿਧਾਂਤ ਤਹਿਤ ਉਸ ਸਮੇਂ ਦੀ ਤਨਖਾਹ ਦੀ ਅਦਾਇਗੀ ਨਹੀਂ ਕੀਤੀ ਜਾਊਗੀ।
ਹੂੰ ਹੂੰ
ਔਰ ਇਸ ਤੋਂ ਵੀ ਅਗਲਾ ਵੱਡਾ ਜਿਹੜਾ ਫੈਸਲਾ ਇਹ ਲਿਆ ਵੀ ਅਜਿਹੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ service ਵਿੱਚ ਬ੍ਰੇਕ ਇਨ ਸਰਵਿਸ ਪਾ ਕੇ ਉਸ ਦਾ ਇੰਦਰਾਜ ਹੜਤਾਲੀ ਕਰਮਚਾਰੀਆਂ ਦੀ service ਬੁੱਕ ਵਿੱਚ ਵੀ ਕੀਤਾ ਜਾਵੇਗਾ ਔਰ ਉਹਨਾਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਵੀ ਕੀਤੀ ਜਾਊਗੀ।
ਹੂੰ
ਇੱਥੋਂ ਤੱਕ ਫੈਸਲਾ ਲੈ ਲਿਆ Punjab State Power Corporation Limited ਨੇ ਵੀ ਜਿਹੜਾ ਕਰਮਚਾਰੀ ਹੜਤਾਲ ਵਾਲੇ ਦਿਨ ਦੋ ਘੰਟੇ ਵੀ ਗੈਰ ਹਾਜ਼ਰ ਰਹਿੰਦਾ ਹੈ, ਉਸ ਦੀ ਤਨਖਾਹ ਦੀ ਅਗੈ- ਅਦਾਇਗੀ ਵੀ ਨਹੀਂ ਕੀਤੀ ਜਾਊਗੀ, ਉਹ ਤਨਖਾਹ ਦੀ ਅਦਾਇਗੀ ਦਾ ਹੱਕਦਾਰ ਨਹੀਂ ਰਹੂਗਾ।
ਜੀ। ਹੂੰ
ਔਰ ਇੱਕ ਹੋਰ ਬੜਾ ਸਖਤ ਫੈਸਲਾ ਇਹ ਲਿਆ ਵੀ ਜਿਹੜੇ ਅਹ, ਵਫਾਦਾਰ ਅਧਿਕਾਰੀ ਜਾਂ ਕਰਮਚਾਰੀ ਨੇ, ਜਿਹੜੇ ਭਾਵ ਹੜਤਾਲ ਨਹੀਂ ਕਰਨਾ ਚਾਹੁੰਦੇ, ਉਹਨਾਂ ਵੱਲੋਂ ਨਿਰਵਿਘਨ ਡਿਊਟੀ ਨਿਭਾਉਣ ਵਿੱਚ ਜੇਕਰ ਹੜਤਾਲ ਕਰਨ ਵਾਲੇ ਕੋਈ ਹੁੱਲੜਬਾਜ਼ੀ ਕਰਦੇ ਆ ਤੇ ਤੁਰੰਤ ਲੋਕਲ ਪੁਲਿਸ ਜਿਹੜੀ ਉਹਨਾਂ ਦੀ ਮਦਦ ਕਰੇਗੀ।
ਹੂੰ
ਔਰ ਇਸ ਤੋਂ ਇਲਾਵਾ ਇਹ ਵੀ ਇੱਕ ਨੋਟਿਸ ਵਿੱਚ ਫੈਸਲਾ ਲਿਆ ਵੀ ਹੜਤਾਲਾਂ, ਧਰਨੇ, ਘਿਰਾਓ, ਸਮੂਹਕ ਛੁੱਟੀ ਵਾਲੇ ਦਿਨ ਜਿਨ੍ਹਾਂ ਕਰਮਚਾਰੀਆਂ ਜਾਂ ਅਧਿਕਾਰੀਆਂ ਦੀ ਡਿਊਟੀ ਹੈ, ਉਹਨਾਂ ਨੂੰ ਮੈਡੀਕਲ ਆਧਾਰ ਤੇ ਹੀ ਛੁੱਟੀ ਦਿੱਤੀ ਜਾਊਗੀ, ਹੋਰ ਕਿਸੇ ਆਧਾਰ ਤੇ ਛੁੱਟੀ ਨਹੀਂ ਦਿੱਤੀ ਜਾਊਗੀ।
ਜੀ।
ਔਰ ਇਸ ਤੋਂ ਵੀ ਅੱਗੇ ਵਧਦਿਆਂ Punjab State Power Corporation Limited ਨੇ ਇੱਕ ਹੋਰ ਮੱਦ ਜੋੜੀ ਹੈ ਨੋਟਿਸ ਵਿੱਚ ਵੀ ਹੜਤਾਲੀ, ਧਰਨੇ, ਸਮੂਹਕ ਛੁੱਟੀ ਵਿੱਚ ਭਾਗ ਲੈਣ ਵਾਲੇ ਇਹ ਮੁਲਾਜ਼ਮ ਜਿਹੜੇ ਨੇ ਉਹ ਆਪਣੀ ਪਿਛਲੀ ਸੇਵਾ ਤੋਂ ਵਾਂਝੇ ਹੋ ਜਾਣਗੇ ਅਤੇ ਉਹਨਾਂ ਦੀ ਤਰੱਕੀ ਉੱਪਰ ਰੋਕ ਲੱਗ ਜਾਵੇਗੀ, ਕਿਉਂਕਿ ਜਦੋਂ ਉਹਨਾਂ ਦੀ ਜਿਹੜੀ service ਵਿੱਚ ਬ੍ਰੇਕ ਪੈ ਜਾਊਗੀ ਤੇ ਫਿਰ ਇਹ ਮੁਸ਼ਕਲਾਂ ਉਹਨਾਂ ਨੂੰ ਆਉਣਗੀਆਂ।
ਹੂੰ
ਨਾਲ ਹੀ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਹੜਤਾਲਾਂ, ਧਰਨੇ, ਘਿਰਾਓ, ਸਮੂਹਕ ਛੁੱਟੀ ਆਦਿ ਕਰਨਾ ਅਨਫੇਅਰ ਲੇਬਰ ਪ੍ਰੈਕਟਿਸ ਹੈ। ਇਸ ਲਈ ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ ਦੀ ਧਾਰਾ ਪੱਚੀ ਯੂ ਤਹਿਤ ਘਿਰਾਓ ਆਦਿ ਕਰਨ ਵਾਲੇ ਕਾਮੇ ਨੂੰ ਛੇ ਮਹੀਨੇ ਤੱਕ ਦੀ ਕੈਦ ਜਾਂ ਇੱਕ ਹਜ਼ਾਰ ਰੁਪਏ ਜੁਰਮਾਨਾ ਜਾਂ ਦੋਵੇਂ ਸਜ਼ਾਵਾਂ ਹੋ ਸਕਦੀਆਂ ਹਨ।
ਹੂੰ
ਔਰ ਇਹ ਵੀ ਗੱਲ ਕਹਿ ਦਿੱਤੀ ਵੀ ਕੰਮ ਵਿੱਚ ਵਿਘਨ ਪਾਉਣ ਵਾਲੇ ਕਾਮਿਆਂ ਨੂੰ ਨੌਕਰੀ ਤੋਂ ਬਰਖਾਸਤ ਵੀ ਕੀਤਾ ਜਾ ਸਕਦਾ ਹੈ। ਸੋ ਤਨਖਾਹ ਕੱਟਣ ਤੋਂ ਲੈ ਕੇ ਬਰਖਾਸਤ ਕਰਨ, ਕਰਨ ਤੱਕ ਦੀ ਧਮਕੀ ਜਿਹੜੀ ਦੇਤੀ ਹੈ। ਔਰ ਇੱਕ ਹੋਰ ਸਪਸ਼ਟ ਕਰ ਦਿੱਤਾ ਜਿਹੜੇ ਮੁਲਾਜ਼ਮ ਸੰਘਰਸ਼ ਦੇ ਰਾਹ ਪਏ ਨੇ ਵੀ ਕਾਰਪੋਰੇਸ਼ਨ ਅੰਦਰ ਕੰਮ ਕਰਦੇ ਸਾਰੇ ਮੁਲਾਜ਼ਮਾਂ ਤੇ ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਛੱਬੀ ਛੇ ਦੋ ਹਜ਼ਾਰ ਦੋ ਅਨੁਸਾਰ ਐਸਮਾ ਉੱਨੀ ਸੌ ਸੰਤਾਲੀ ਸੰਤਾਲੀ ਲਾਗੂ ਹੈ, ਜਿਸ ਦੇ ਤਹਿਤ ਤਿੰਨ ਸਾਲ ਤੱਕ ਦੀ ਸਜ਼ਾ ਤੇ ਜੁਰਮਾਨਾ ਵੀ ਹੋ ਸਕਦਾ ਹੈ।
ਹੂੰ ਹੂੰ
ਐਸਮਾ ਲਾਉਣ ਦੀ ਵੀ ਜਿਹੜੀ ਇਸ ਨੋਟਿਸ ਵਿੱਚ ਧਮਕੀ ਦੇ ਦਿੱਤੀ ਹੈ। ਔਰ ਇੱਕ ਹੋਰ ਧਮਕੀ ਦੇ ਦਿੱਤੀ ਹੈ ਵੀ ਜਿਹੜੇ ਕਰਮਚਾਰੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਰਿਟਾਇਰ ਹੋ ਰਹੇ ਹਨ, ਜੇਕਰ ਉਹ ਹੜਤਾਲਾਂ ਵਿੱਚ ਸ਼ਾਮਲ ਹੋਣਗੇ ਤੇ ਉਹਨਾਂ ਦੇ ਸਾਰੇ ਪੈਨਸ਼ਨਰੀ ਲਾਭ ਵੀ ਰੁਕ ਜਾਣਗੇ। ਔਰ ਖਾਸ ਕਰਕੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਨੋਟਿਸ ਜਿਹੜੀ ਧਮਕੀ ਦਿੱਤੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਵੀ ਠੇਕੇ ਤੇ ਭਰਤੀ ਕੀਤੇ, ਵਰਕ ਚਾਰਜ, ਡੇਲੀ ਵੇਜ ਤੇ ਕੰਟੀਜੈਂਟ ਕਾਮੇ ਜੇਕਰ ਹੜਤਾਲ ਵਿੱਚ ਹਿੱਸਾ ਲੈਂਦੇ ਹਨ ਤੇ ਉਹਨਾਂ ਦੀਆਂ ਸੇਵਾਵਾਂ ਬਰਖਾਸਤ ਕੀਤੀਆਂ ਜਾ ਸਕਦੀਆਂ ਹਨ ਅਤੇ ਪਦਉੰਨਤ ਹੋਏ ਜਿਹੜੇ ਮੁਲਾਜ਼ਮ ਅਜੇ ਪ੍ਰੋਬੇਸ਼ਨ ਅਧੀਨ ਹਨ, ਉਹਨਾਂ ਦੀਆਂ ਤਰੱਕੀਆਂ ਰੱਦ ਕੀਤੀਆਂ ਜਾ ਸਕਦੀਆਂ ਹਨ।
ਹੂੰ
ਸੋ ਵੱਡੇ ਪੱਧਰ ਤੇ ਨੋਟਿਸ ਵਿੱਚ ਬੜਾ ਸਪਸ਼ਟ ਕਰ ਦਿੱਤਾ ਵੀ ਕਿਸੇ ਵੀ ਸੂਰਤ ਵਿੱਚ ਹੜਤਾਲ ਕਰਨ ਵਾਲੇ ਮੁਲਾਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਜੀ। ਤਰਲੋਚਨ ਜੀ, ਇਹਦੇ ਸਬੰਧ 'ਚ ਜੋ ਸਰਕਾਰ ਨੇ ਸਖਤ ਕਦਮ ਚੁੱਕਣ ਦਾ ਫੈਸਲਾ ਜਿਹੜਾ ਲਿਆ, ਇਸ ਦੇ ਸਬੰਧ ਦੇ ਵਿੱਚ ਯੂਨੀਅਨ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਕੀ ਕੁਝ ਕਹਿਣਾ?
ਦੇਖੋ, ਪੀਐਸਈਬੀ EMPLOYEES joint forum ਦੇ ਪ੍ਰਧਾਨ ਰਤਨ ਸਿੰਘ ਹੁਣਾਂ ਨੇ Summer News ਨਾਲ ਗੱਲਬਾਤ ਕਰਦਿਆਂ ਬੜਾ ਸਪਸ਼ਟ ਕਿਹਾ ਵੀ ਉਹ ਕਿਸੇ ਵੀ ਢੰਗ ਨਾਲ ਗੈਰ ਕਾਨੂੰਨੀ ਹੜਤਾਲ ਦੇ ਰਾਹ ਜਾਂ ਵਰਕ ਟੂ ਰੂਲ ਜਿਹੜਾ ਉਹ ਨਹੀਂ ਕਰ ਰਹੇ, ਸਾਰਾ ਨਿਯਮਾਂ ਤਹਿਤ ਹੀ ਕਰ ਰਹੇ ਨੇ। ਔਰ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਕੋਈ ਇੱਕਦਮ ਹੜਤਾਲ ਦਾ ਸੱਦਾ ਨਹੀਂ ਦਿੱਤਾ, ਉਹਨਾਂ ਨੇ ਬਕਾਇਦਾ ਸਰਕਾਰ ਨੂੰ ਸਮਾਂ ਦਿੱਤਾ ਹੈ।
ਹੂੰ
ਔਰ ਰਤਨ ਸਿੰਘ ਅਨੁਸਾਰ ਉਹਨਾਂ ਨੇ ਜਨਵਰੀ ਦੋ ਹਜ਼ਾਰ ਤੇਈ ਤੋਂ ਆਪਣੇ ਮੰਗ ਪੱਤਰ ਸਰਕਾਰ ਨੂੰ ਦੇਣੇ ਸ਼ੁਰੂ ਕਰ ਦਿੱਤੇ ਸੀ, ਜਿਹਦੇ ਵਿੱਚ ਚਾਲੀ ਮੰਗਾਂ ਸੀ। ਔਰ ਉਹਨਾਂ ਦੱਸਿਆ ਵੀ ਪੱਚੀ ਮਈ ਦੋ ਹਜ਼ਾਰ ਤੇਈ ਨੂੰ ਸਰਕਾਰ ਨਾਲ ਮੀਟਿੰਗ ਹੋਈ ਉਹਨਾਂ ਦੀ। ਉਸ ਤੋਂ ਬਾਅਦ ਚੌਵੀ ਜੁਲਾਈ ਦੋ ਹਜ਼ਾਰ ਤੇਈ ਨੂੰ ਮੰਤਰੀ ਬਿਜਲੀ ਵਿਭਾਗ ਨਾਲ ਮੀਟਿੰਗ ਹੋਈ ਉਹਨਾਂ ਦੀ। ਇਸ ਤੋਂ ਬਾਅਦ ਮੁੜ ਅਠਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਸਰਕਾਰ ਨਾਲ ਮੀਟਿੰਗ ਹੋਈ। ਔਰ ਰਤਨ ਸਿੰਘ ਅਨੁਸਾਰ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਬਿਜਲੀ ਮੰਤਰੀ ਸਮੇਤ ਸਾਰੇ ਉੱਚ ਅਧਿਕਾਰੀਆਂ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ ਔਰ ਮੰਗਾਂ ਉੱਪਰ ਬੜੀ ਖੁੱਲ੍ਹੀ ਚਰਚਾ ਹੋਈ ਸੀ।
ਹੂੰ
ਔਰ ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀ ਬਿਜਲੀ ਮੰਤਰੀ ਵੱਲੋਂ ਵੀ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ ਉਹਨਾਂ ਦਾ ਐਲਾਨ ਕਰਨਗੇ। ਪਰ ਉਹਨਾਂ ਦੋਸ਼ ਲਾਇਆ ਵੀ ਇਹ ਵਾਅਦਾ ਖਿਲਾਫੀ ਕੀਤੀ ਹੈ, ਅੱਜ ਤੱਕ ਸਰਕਾਰ ਨੇ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਤੇ ਉਹਨਾਂ ਨੂੰ ਮਜਬੂਰਨ ਇੱਕੀ ਅਗਸਤ ਤੋਂ ਵਰਕ ਟੂ ਰੂਲ ਤੇ ਜਾਣਾ ਪੈ ਰਿਹਾ।
ਹੂੰ
ਔਰ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਵੀ ਜਿਹੜਾ ਮੰਗਾਂ ਨੇ, ਇਹਨਾਂ ਮੰਗਾਂ ਨਾਲ ਸਰਕਾਰ ਉੱਪਰ ਕੋਈ ਵਿੱਤੀ ਬੋਝ ਵੀ ਨਹੀਂ ਪੈਂਦਾ, ਪਰ ਸਰਕਾਰ ਅੜੀ ਕਰਕੇ ਬੈਠੀ ਹੈ ਔਰ ਮੁਲਾਜ਼ਮਾਂ ਨੂੰ ਖੁਦ ਹੜਤਾਲ ਦੇ ਰਾਹ ਪੈਣ ਲਈ ਉਕਸਾ ਰਹੀ ਹੈ।
ਹੂੰ ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ। ਸੋ ਸਰਕਾਰ ਨੇ ਹੜਤਾਲ ਕਰਨ ਵਾਲੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੰਮ ਨਹੀਂ ਤਨਖਾਹ ਨਹੀਂ ਦਾ ਜਿਹੜਾ ਸਖਤ ਸਿਧਾਂਤ ਹੈ ਉਹ ਲਾਗੂ ਕਰਨ ਦੇ ਹੁਕਮ ਜਾਰੀ ਕੀਤੇ ਨੇ। ਕਈ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਇਸ ਦੇ ਵਿੱਚ ਉਹ ਤਰਲੋਚਨ ਜੀ ਹੋਰਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਿਵੇਂ ਜੋ ਕੰਮ ਨਹੀਂ ਕਰਨਗੇ, ਜੋ ਹੜਤਾਲਾਂ ਦੇ ਉੱਤੇ ਜਾਣਗੇ, ਕਿਸ ਤਰੀਕੇ ਦੇ ਨਾਲ ਸਖਤ ਕਦਮ ਉਹਨਾਂ ਨੂੰ ਲੈ ਕੇ ਚੁੱਕਿਆ ਜਾਵੇਗਾ। ਇੱਥੋਂ ਤੱਕ ਕਿ ਤਨਖਾਹ ਨਾ ਦੇਣ ਤੋਂ ਲੈ ਕੇ ਜੋ ਉਹਨਾਂ ਨੂੰ ਬਰਖਾਸਤ ਕਰਨ ਤੱਕ ਦੀ ਗੱਲ ਜਿਹੜੀ ਕਹਿ ਦਿੱਤੀ ਗਈ ਹੈ। ਸੋ ਜਿਹੜੇ ਮੁਲਾਜ਼ਮ ਧਰਨਿਆਂ ਦੇ ਉੱਤੇ ਬੈਠੇ ਨੇ ਉਹਨਾਂ ਦੇ ਨਾਲ ਜੁੜੀ ਅਹਿਮ ਖਬਰ ਹੈ ਕਿ ਸਰਕਾਰ ਨੇ ਹੜਤਾਲ ਕਰਨ ਵਾਲੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਇੱਕ ਤਾਂ ਬ੍ਰੇਕ ਇਨ ਸਰਵਿਸ ਕਰਨ ਦਾ ਵੀ ਫਰਮਾਨ ਜਾਰੀ ਕਰ ਦਿੱਤਾ ਤੇ ਦੂਜਾ ਕੰਮ ਨਹੀਂ ਤਨਖਾਹ ਨਹੀਂ ਦਾ ਸਖਤ ਸਿਧਾਂਤ ਲਾਗੂ ਕਰਨ ਦਾ ਵੀ ਹੁਕਮ ਜਾਰੀ ਕਰ ਦਿੱਤਾ ਹੈ।